ਪਿਆਰੇ ਦੋਸਤੋ, ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਆਪਾਂ ਗੱਲ ਕਰਾਂਗੇ ਸਟੇਟ ਹੁੰਦੀ ਕੀ ਆ, ਸਟੇਟ ਕਿਵੇਂ ਬੇਕਾਰ ਬੰਦਿਆਂ ਨੂੰ ਹੀਰੋ ਬਣਾ ਦਿੰਦੀ ਆ ਤੇ ਜਿਹੜੇ ਤੁਹਾਡੇ ਰੀਅਲ ਹੀਰੋ ਹੁੰਦੇ ਆ, ਜਿਹੜੇ ਧਰਤੀ ਦੇ ਪੁੱਤ ਹੁੰਦੇ ਆ, ਕੌਮ ਦੇ ਪੁੱਤ ਹੁੰਦੇ ਆ, ਕੌਮ ਨੂੰ ਸਮਰਪਿਤ ਹੁੰਦੇ ਆ, ਆਪਦੀ ਧਰਤੀ ਨੂੰ ਸਮਰਪਿਤ ਹੁੰਦੇ ਆ, ਉਹਨਾਂ ਦੇ ਉੱਤੇ ਕਿਵੇਂ ਦੋਸ਼ ਮੜ੍ਹ ਕੇ ਉਹਨਾਂ ਦੇ ਨਾਂ ਨੂੰ ਖਰਾਬ ਕਰਦੀ ਆ, ਉਹਨਾਂ ਨੂੰ ਕਿਵੇਂ ਉਸ ਕੈਟਾਗਰੀ 'ਚ ਖੜ੍ਹੇ ਕੀਤਾ ਜਾਂਦਾ, ਇੱਕ ਅਪਰਾਧਿਕ ਕੈਟਾਗਰੀ 'ਚ, ਤੇ ਜਿਹੜੇ ਅਪਰਾਧੀ ਕਿਸਮ ਦੇ ਅਪਰਾਧਿਕ ਬਿਰਤੀ ਵਾਲੇ ਲੋਕ ਹੁੰਦੇ ਆ ਉਹਨਾਂ ਨੂੰ ਕਿਵੇਂ ਸਟੇਟ ਹੀਰੋ ਬਣਾਉਂਦੀ ਹੈ। ਉਹਦੇ 'ਤੇ ਆਪਾਂ ਦੋ ਵਿਸ਼ਿਆਂ 'ਤੇ ਅੱਜ ਗੱਲ ਕਰਾਂਗੇ। ਇੱਕ ਤਾਂ ਅਮਰੀਕੋ ਹੁੰਦੀ ਸੀ ਬੀਬੀ ਅਮਰੀਕੋ, ਬਾਅਦ 'ਚੋਂ ਬੀਬੀ ਅਮਰੀਕ ਕੌਰ ਕਿਵੇਂ ਬਣੀ, ਪੂਹਲੇ ਦੀ ਸਾਥਣ ਹੁੰਦੀ ਸੀ, ਉਹਨੂੰ ਸ਼ੌਰੀਆ ਚੱਕਰ ਕਿਵੇਂ ਮਿਲਦਾ, ਤੇ ਜਿਹੜੇ ਤੁਹਾਡੇ ਰੀਅਲ ਹੀਰੋ, ਇਸ ਧਰਤੀ ਦੇ ਹੀਰੋ, ਜਿਨ੍ਹਾਂ ਨੇ ਸਾਡੇ ਪੰਜਾਬ ਦੇ ਪੁੱਤ ਜਿਹੜੇ ਨੌਜਵਾਨ, ਉਹ ਕਿਸੇ ਵੀ ਖਿੱਤੇ ਦੇ ਮਾਰੇ ਗਏ, ਕਿਸੇ ਵੀ ਕਮਿਊਨਿਟੀ ਦੇ ਮਾਰੇ ਗਏ, ਮੈਂ ਉਹਨਾਂ ਨੂੰ ਕਦੇ ਵੀ ਜਸਟੀਫਾਈ ਨਹੀਂ ਕਰਦਾ। ਉਹਨਾਂ ਮਰਨ ਵਾਲੀਆਂ ਰੂਹਾਂ ਦੇ ਪ੍ਰਤੀ ਮੈਂ ਅਰਦਾਸ ਕਰਦਾ ਹੁੰਦਾ ਵੀ ਸੱਚੇ ਪਾਤਸ਼ਾਹ, ਉਹਨਾਂ ਦਾ ਤਾਂ ਕਿਸੇ ਨਾਲ ਲੈਣਾ ਦੇਣਾ ਹੀ ਨਹੀਂ ਸੀ, ਨਾ ਉਹਨਾਂ ਦਾ ਕੋਈ ਖਾਲਿਸਤਾਨ ਨਾਲ ਲੈਣਾ ਦੇਣਾ ਸੀ, ਨਾ ਉਹਨਾਂ ਦਾ ਕੋਈ ਸਟੇਟ ਨਾਲ ਲੈਣਾ ਦੇਣਾ ਸੀ। ਉਹ ਤਾਂ ਮਾਵਾਂ ਦੀਆਂ ਕੁੱਖਾਂ ਉਜਾੜਤੀਆਂ, ਉਹ ਭੇਟ ਚੜ੍ਹ ਗਏ ਨੌਜਵਾਨ, ਪਰ ਉਹਨਾਂ ਦਾ ਕਸੂਰ ਕੀ ਸੀ ਅੱਜ ਤੱਕ ਪਤਾ ਨਹੀਂ ਲੱਗਿਆ। ਮਿਸਾਲ ਦੇ ਵਜੋਂ ਇਹਨਾਂ ਦਿਨਾਂ ਦੇ ਵਿੱਚ ਪਟਿਆਲੇ ਥਾਪਰ ਕਾਲਜ ਦੇ ਵਿੱਚ ਉੱਨੀ ਸਟੂਡੈਂਟ ਜਿਹੜੇ ਉੱਥੇ ਕਾਲਜ ਦੇ ਵਿੱਚ ਕੈਂਪ ਲਾਉਣ ਵਾਸਤੇ ਬਾਹਰਲੀਆਂ ਸਟੇਟਾਂ ਤੋਂ ਆਏ ਸੀ, ਯੂਪੀ ਔਰ ਹਰਿਆਣਾ ਤੋਂ, ਉਹ ਜਿਹੜੇ ਉੱਨੀ ਵਿਦਿਆਰਥੀ, ਉਹਨਾਂ ਦੀਆਂ ਮਾਵਾਂ ਨੇ ਜਦੋਂ ਬੈਗ ਦੇ ਵਿੱਚ ਕੱਪੜੇ ਪਾ ਕੇ ਉਹਨਾਂ ਨੂੰ ਤੋਰਿਆ ਆਪਦੇ ਜਿਗਰ ਦੇ ਟੁਕੜਿਆਂ ਨੂੰ, ਪਰ ਇੱਥੇ ਆ ਕੇ ਜੋ ਉਹਨਾਂ ਦੇ ਨਾਲ ਹੋਇਆ, ਉਹਨਾਂ ਬੱਚਿਆਂ ਦਾ ਨਾ ਤਾਂ ਕੋਈ ਖਾਲਿਸਤਾਨ ਨਾਲ ਸੰਬੰਧ ਸੀ, ਨਾ ਕੋਈ ਉਹਨਾਂ ਦਾ ਸਟੇਟ ਨਾਲ ਸੰਬੰਧ ਸੀ, ਨਾ ਕੋਈ ਉਹਨਾਂ ਦਾ ਇੰਦਰਾ ਗਾਂਧੀ ਨਾਲ ਸੰਬੰਧ ਸੀ, ਨਾ ਕੋਈ ਉਹਨਾਂ ਦਾ ਭਿੰਡਰਾਂ ਵਾਲਿਆਂ ਨਾਲ ਸੰਬੰਧ ਸੀ। ਉਹ ਕਿਹੜੀ ਕਿਹਦੀ ਭੇਟ ਚੜ੍ਹੇ, ਉਹਦੇ ਪਿੱਛੇ ਉਹਨਾਂ ਨੂੰ ਭੇਟ ਚੜ੍ਹਾਉਣ ਵਾਲੇ, ਮੈਂ ਅੱਗੇ ਵੀ ਕਹਿੰਦਾ ਹੁੰਦਾ, ਅੱਜ ਉਹ ਜਿਉਂਦੇ ਬੈਠੇ ਨੇ। ਉਹਨਾਂ ਲੋਕਾਂ ਨੇ ਤਿੰਨ ਤਿੰਨ ਹਜ਼ਾਰ ਕਤਲਾਂ ਦੀਆਂ ਜ਼ਿੰਮੇਵਾਰੀਆਂ ਚੱਕੀਆਂ ਤੇ ਅੱਜ ਉਹ ਘਰਾਂ 'ਚ ਅਰਬਾਂ ਪਤੀ ਬਣੇ ਬੈਠੇ ਆ। ਇਹ ਸਮਝ ਨਹੀਂ ਲੱਗੀ ਕਿ ਉਹਨਾਂ ਬੱਚਿਆਂ ਦਾ ਕਸੂਰ ਕੀ ਸੀ। ਜਸਵੰਤ ਸਿੰਘ, ਅਮਰ ਸ਼ਹੀਦ ਸਰਦਾਰ ਜਸਵੰਤ ਸਿੰਘ ਖਾਲੜਾ, ਮੈਂ ਉਹਨਾਂ ਨੂੰ ਸਲੂਟ ਕਰਦਾ। ਮੈਂ ਹਮੇਸ਼ਾ ਚੰਗੇ ਇਨਸਾਨ ਦੀ, ਬੰਦੇ ਦੀ ਕਦਰ ਕਰਦਾ ਜਿਹਨੇ ਆਪਦੀ ਕੌਮ ਦੀ ਖਾਤਰ, ਆਪਣੀ ਧਰਤੀ ਦੀ ਖਾਤਰ, ਆਪਣੇ ਪੰਜਾਬ ਦੀ ਖਾਤਰ ਜਿਸ ਵੀ ਬੰਦੇ ਨੇ ਇਮਾਨਦਾਰੀ ਨਾਲ ਸੇਵਾ ਕੀਤੀ ਹੈ, ਮੈਂ ਹਮੇਸ਼ਾ ਉਹਨੂੰ ਸਲੂਟ ਕਰਦਾ ਔਰ ਉਹਦੇ ਪ੍ਰਤੀ ਜਿਹੜੀ ਮੇਰੀ ਭਾਵਨਾ ਬੜੀ ਸੱਚੀ ਸੁੱਚੀ ਹੈ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਉਹਨਾਂ ਕੁੱਖਾਂ, ਉਜਾੜੀਆਂ ਹੋਈਆਂ ਕੁੱਖਾਂ ਦੇ ਲਵਾਰਸ ਕੀਤੇ ਪੁੱਤਾਂ ਨੂੰ ਲੱਭਦਾ ਲੱਭਦਾ ਆਪ ਵੀ ਲਵਾਰਸ ਇੱਕ ਲਾਸ਼ ਬਣ ਗਿਆ।
ਉਹਨਾਂ ਦੇ ਪ੍ਰਤੀ ਅਮਰੀਕਾ ਦੀ ਗੌਰਮੈਂਟ ਨੇ ਸਨਮਾਨ ਕਰਦੇ ਹੋਏ ਉੱਥੇ ਉਹਨਾਂ ਦੇ ਨਾਂ ਦੇ ਉੱਤੇ ਇੱਕ ਐਲੀਮੈਂਟਰੀ ਸਕੂਲ ਜਿਹੜਾ ਖੋਲ੍ਹਿਆ ਕੈਲੀਫੋਰਨੀਆ ਦੇ ਵਿੱਚ। ਅਮਰੀਕਾ ਵਿੱਚ ਵਸਣ ਵਾਲਾ ਸਿੱਖ ਭਾਈਚਾਰਾ, ਸਾਡਾ ਪੰਜਾਬੀ ਭਾਈਚਾਰਾ, ਜੋ ਵੀ ਮੇਰੇ ਭਰਾ, ਬੱਚੇ, ਬੱਚੀਆਂ, ਸਾਡੀਆਂ ਮਾਵਾਂ, ਭੈਣਾਂ, ਵੀਰ ਜਿਹੜੇ ਅਮਰੀਕਾ ਦੇ ਵਸਿੰਦੇ ਆ, ਮੈਂ ਉਹ ਇਸ ਸਨਮਾਨ ਦੇ ਪਾਤਰ ਹੈ ਤੇ ਮੈਂ ਹੱਥ ਜੋੜ ਕੇ ਸਿਰ ਝੁਕਾ ਕੇ ਉਹਨਾਂ ਦਾ ਸਨਮਾਨ ਕਰਦਾ। ਤੇ ਮੈਨੂੰ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ, ਮੇਰੇ ਬਹੁਤ ਚੰਗੇ ਦੋਸਤ ਬਾਈ ਹਰਦੀਪ ਸਿੰਘ ਜੀ ਗਰੇਵਾਲ, ਉਹਨਾਂ ਨੇ ਉਹ ਤਸਵੀਰਾਂ ਮੈਨੂੰ ਉੱਥੋਂ ਭੇਜੀਆਂ ਤੇ ਉਹਨਾਂ ਦਾ ਵੀ ਇਹ ਸਾਰੇ ਜਿਹੜਾ ਇਹ ਸਾਰਾ ਜਿਹੜਾ ਸਕੂਲ ਦਾ ਬਣਨਾ, ਇਹ ਉੱਥੋਂ ਦੇ ਭਾਈਚਾਰੇ ਨੇ, ਸਾਡੇ ਸਿੱਖ ਭਾਈਚਾਰੇ ਦੀ ਬਹੁਤ ਵੱਡੀ ਹਿੰਮਤ, ਬਹੁਤ ਵੱਡੀ ਮਿਹਨਤ ਔਰ ਖਾਲੜਾ ਪਰਿਵਾਰ ਵੀ ਇਸ ਦੇ ਮਾਣ ਸਨਮਾਨ ਦਾ ਹੱਕਦਾਰ ਆ, ਜਿਨ੍ਹਾਂ ਨੇ ਉਹਨਾਂ ਦਾ ਸਾਥ ਦਿੱਤਾ। ਇਹ ਉਹ ਸਕੂਲ ਦੀਆਂ ਤਸਵੀਰਾਂ ਤੇ ਉਹਨਾਂ ਦੇ ਅੱਗੇ ਖੜੇ ਹੋਏ ਸਾਡੇ ਭਰਾਵਾਂ ਵਰਗੇ ਦੋਸਤ ਮੇਰੇ ਵੀਰ, ਇਹ ਦਰਸ਼ਨ ਕਰੋ। ਇਸ ਦੁੱਖ ਇਸ ਚੀਜ਼ ਦਾ ਵੀ ਕੀ ਇਹ ਸਨਮਾਨ ਅਸੀਂ ਪੰਜਾਬ ਦੀ ਧਰਤੀ ਤੇ ਸਾਡੀ ਕੋਈ ਧਾਰਮਿਕ ਸੰਸਥਾ, ਸਾਡੀ ਕੋਈ ਦੇਖੋ ਬਿਲਡਿੰਗ ਕਿੰਨੀ ਸੋਹਣੀ ਹੈ, ਕੀ ਅਸੀਂ ਸਰਕਾਰਾਂ ਜੇ ਨਹੀਂ ਦਿੰਦੀਆਂ, ਕੀ ਅਸੀਂ ਉਹਨਾਂ ਨੂੰ ਕੋਈ ਜਗ੍ਹਾ ਨਹੀਂ ਸੀ ਦੇ ਸਕਦੇ? ਸਾਡੀ ਐਡੀ ਵੱਡੀ ਸੰਸਥਾ ਸਿੱਖਾਂ ਦੀਆਂ ਵੋਟਾਂ ਨਾਲ ਬਣਦੀ ਆ। ਇਹਦੇ ਤੇ ਕਿਤੇ ਫੇਰ ਗੱਲ ਕਰਾਂਗੇ। ਅੱਜ ਤੱਕ ਦੁਨੀਆ ਦਾ ਕੋਈ ਧਰਮ ਜਿਹੜਾ ਕਿਸੇ ਐਕਟ ਦੇ ਅਧੀਨ ਨਹੀਂ, ਤੇ ਸਿੱਖ ਧਰਮ ਹੀ ਕਿਉਂ ਇੱਕ ਐਕਟ ਦੇ ਅਧੀਨ ਲਿਆਂਦਾ ਗਿਆ? ਇੱਥੋਂ ਸਾਡੀ ਬਦਕਿਸਮਤੀ ਸ਼ੁਰੂ ਹੁੰਦੀ ਆ। ਸਿੱਖ ਨੌਜਵਾਨ ਨਾ ਚਿੰਤਨ ਕਰਦਾ, ਨਾ ਚੇਤਨਾ ਕਰਦਾ। ਮੈਂ ਫੇਰ ਦੁਬਾਰਾ ਅਮਰੀਕਾ ਦੇ ਵਿੱਚ ਮੇਰੇ ਵੀਰ ਹਰਦੀਪ ਸਿੰਘ ਗਰੇਵਾਲ ਨੇ ਜਿਹੜੀਆਂ ਤਸਵੀਰਾਂ ਭੇਜੀਆਂ, ਉਹਨਾਂ ਦਾ ਵੀ ਧੰਨਵਾਦ ਕਰਦਾ। ਜਿਹੜੇ ਲੋਕ, ਜਿਹੜੇ ਮੇਰੇ ਭਰਾਵਾਂ ਨੇ ਇਹ ਸਕੂਲ ਨੂੰ ਬਣਾਉਣ ਦੇ ਵਿੱਚ, ਇਹਨੂੰ ਸਥਾਪਿਤ ਕਰਨ ਦੇ ਵਿੱਚ ਯੋਗਦਾਨ ਪਾਇਆ, ਮੈਂ ਉਹਨਾਂ ਦਾ ਦੁਬਾਰਾ ਫੇਰ ਸਿਰ ਝੁਕਾ ਕੇ ਸਨਮਾਨ ਕਰਦਾ ਤੇ ਖਾਲੜਾ ਪਰਿਵਾਰ ਦਾ ਮਾਣ ਸਨਮਾਨ ਕਰਦਾ, ਜਿਨ੍ਹਾਂ ਨੇ ਆਪਣੇ ਘਰ ਦਾ ਮੁਖੀ ਕੀਮਤੀ ਹੀਰਾ ਜਿਹੜਾ ਸਾਡੀ ਕੌਮ ਦੇ ਵਾਸਤੇ ਭੇਟ ਚੜਾ ਦਿੱਤਾ। ਕੀ ਅਸੀਂ ਇੰਨੀ ਵੀ ਕਦਰ ਪੰਜਾਬ ਦੀ ਧਰਤੀ ਤੇ ਪਾਉਣ ਜੋਗੇ ਨਹੀਂ? ਅਸੀਂ ਤਾਂ ਓਨੀ ਵੀ ਨਹੀਂ ਪਾਈ ਵੀ ਜਦੋਂ ਉਹਨਾਂ ਦੇ ਧਰਮ ਪਤਨੀ ਜੀ ਇਲੈਕਸ਼ਨ ਲੜੇ, ਅਸੀਂ ਤਾਂ ਉਹਨਾਂ ਨਾਲ ਵੀ ਇਨਸਾਫ ਨਹੀਂ ਕੀਤਾ। ਅਸੀਂ ਕਿਹੜੀਆਂ ਗੱਲਾਂ ਕਰਦੇ ਹਾਂ ਸਿੱਖੀ ਦੀਆਂ, ਕਿਹੜੀਆਂ ਗੱਲਾਂ ਅਸੀਂ ਕਰਦੇ ਹਾਂ ਆਪਦੇ ਧਰਮ ਦੀ, ਧਰਮ ਕਮਾਉਣ ਦੀਆਂ। ਤੇ ਇਹ ਮੇਰੇ ਵੀਰ ਹਰਦੀਪ ਸਿੰਘ ਗਰੇਵਾਲ ਉਹ ਇਨਸਾਨ ਹੈ ਜਿਹੜੇ ਦਿਲ ਖੋਲ ਕੇ ਇੱਥੇ ਸਿੱਖਾਂ ਦੀ ਮਦਦ ਕਰਦੇ ਆ। ਸਾਡੀ ਵੀ ਉਹ ਬਹੁਤ ਮਦਦ ਕਰਦੇ ਆ। ਕਿਸੇ ਵੇਲੇ ਵੀ ਅਸੀਂ ਉਹਨਾਂ ਨੂੰ ਜਦੋਂ ਵੀ ਬੇਨਤੀ ਕੀਤੀ, ਉਹਨਾਂ ਨੇ ਕਦੇ ਸਾਨੂੰ ਦੁਬਾਰਾ ਫੋਨ ਨਹੀਂ ਕਰਨ ਦਿੱਤਾ। ਕਿਸੇ ਦੁੱਖ ਸੁੱਖ ਦੇ ਵਾਸਤੇ, ਸਾਨੂੰ ਕੀ ਆਪਣੀ ਨਿੱਜੀ ਲੋੜ ਵਾਸਤੇ ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਫੋਨ ਕੀਤਾ, ਉਹਨਾਂ ਨੇ ਦਿਲ ਖੋਲ ਕੇ ਸਾਡੀ ਮਦਦ ਕੀਤੀ।
ਦੂਸਰੇ ਵੀਰ ਹੈ ਯੁਵਰਾਜ ਸਿੰਘ ਗੋਲਡੀ ਬਾਈ ਜੀ ਨੀਦਰਲੈਂਡ ਤੋਂ, ਉਹ ਵੀ ਸਾਰੇ ਸਿੱਖਾਂ ਦੀ ਜਿਹੜੇ ਜਿਨ੍ਹਾਂ ਨੇ ਵੀ ਕਿਤੇ ਯੋਗਦਾਨ ਪਾਇਆ ਬਹੁਤ ਮਦਦ ਕਰਦੇ ਆ। ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਪੀੜਤ ਬੱਚਿਆਂ ਦੀ ਪੜ੍ਹਾਈ ਦੇ ਪ੍ਰਤੀ ਬਹੁਤ ਹੈਲਪ ਕਰਦੇ ਆ। ਪ੍ਰਮਾਤਮਾ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਸਰਦਾਰ ਦਰਸ਼ਨ ਸਿੰਘ ਹਠੂਰ ਦਾ ਘਰ ਬਹੁਤ ਖਸਤਾ ਹਾਲ ਦੇ ਵਿੱਚ ਸੀ। ਘਰਾਂ ਦੀਆਂ ਕੁਝ ਗੱਲਾਂ ਹੁੰਦੀਆਂ, ਉਹਨੂੰ ਮਿਹਣੇ ਵੀ ਵੱਜਦੇ ਸੀ। ਅਸੀਂ ਇੱਕ ਬੇਨਤੀ ਕੀਤੀ, ਕੌਮ ਨੇ ਕੋਈ ਬਾਂਹ ਨਹੀਂ ਫੜੀ। ਇੱਕ ਅੱਧੇ ਨੇ ਕਿਸੇ ਨੇ ਕੋਈ ਪੰਜ ਚਾਰ ਹਜ਼ਾਰ ਪਾ ਕੇ ਉਦੋਂ ਵੱਧ ਜਲੀਲ ਕੀਤਾ, ਪਰ ਸਿੱਖਾਂ ਦੇ ਵਿੱਚ ਬਹੁਤ ਚੰਗੇ ਇਨਸਾਨ, ਬਹੁਤ ਚੰਗੇ ਗੁਰੂ ਨੂੰ ਪਿਆਰ ਕਰਨ ਵਾਲੇ, ਸਿੱਖੀ ਨੂੰ ਪਿਆਰ ਕਰਨ ਵਾਲੇ, ਕੁਰਬਾਨੀਆਂ ਵਾਲਿਆਂ ਨੂੰ ਪਿਆਰ ਕਰਨ ਵਾਲੇ ਬਾਈ ਬਲਵਿੰਦਰ ਸਿੰਘ ਇਟਲੀ, ਉਹਨਾਂ ਨੇ ਇੰਨੀ ਵੱਡੀ ਮਦਦ ਕੀਤੀ ਕਿ ਬਾਈ ਦਰਸ਼ਨ ਦਾ ਅੱਜ ਘਰ ਖੜਾ ਹੋ ਚੁੱਕਿਆ। ਤਿਆਰੀ ਜਿਹੜੀ ਹੈਗੀ ਆ ਉਹ ਵੀ ਜਿਹੜੀ ਇਦੋਂ ਅੱਗੇ ਸ਼ੁਰੂ ਹੋ ਜਾਊਗੀ ਤੁਹਾਡੇ ਸਹਿਯੋਗ ਨਾਲ। ਉਹਦਾ ਜ਼ਰੂਰ ਉਹਦੀ ਮਦਦ ਕਰੋ, ਉਹ ਹੱਕਦਾਰ ਇਸ ਮਦਦ। ਅਸੀਂ ਜਿਉਂਦੇ ਜੀ ਬਾਂਹ ਨਹੀਂ ਫੜਦੇ ਤੇ ਬਾਅਦ ਵਿੱਚ ਅਸੀਂ ਮਰਿਆਂ ਤੋਂ ਬਾਅਦ ਜ਼ਰੂਰ ਉੱਥੇ ਜਾ ਕੇ ਆਪਦੀਆਂ ਹਮਦਰਦੀਆਂ ਜਤਾਉਂਦੇ ਆ। ਮੈਂ ਇਹਨਾਂ ਤਿੰਨ ਚਾਰ ਮੇਰੇ ਵੀਰ ਆ ਜਿਹੜੇ ਦਿਲ ਖੋਲ੍ਹ ਕੇ ਸਾਡੀ ਮਦਦ ਕਰਦੇ ਆ। ਅਸੀਂ ਹਮੇਸ਼ਾ ਉਹਨਾਂ ਦਾ ਇੱਕ ਇੱਕ ਰੁਪਈਏ ਦੇ ਜਿਹੜੇ ਹੈਗੇ ਕਰਜ਼ਦਾਰ ਹੈ ਤੇ ਉਹਨਾਂ ਦੀ ਮਿਹਨਤ ਦੀ ਕਮਾਈ ਕਦੇ ਅਸੀਂ ਕਿਤੇ ਇਹੋ ਜਿਹੀਆਂ ਫੱਕੀਆਂ ਨਹੀਂ ਉਡਾਉਂਦੇ ਵੀ ਉੱਥੇ ਜਾ ਕੇ ਕਿਤੇ ਅਸੀਂ ਹੋਟਲਾਂ 'ਤੇ ਬਹਿ ਗਏ, ਉੱਥੇ ਬਹਿ ਗਏ। ਨੋ, ਸਾਨੂੰ ਤਾਂ ਜਦੋਂ ਦੇ ਅਸੀਂ ਇਸ ਰਾਹ 'ਤੇ ਤੁਰੇ ਸਾਨੂੰ ਤਾਂ ਕਦੇ ਹਾਸਾ ਨਹੀਂ ਆਇਆ। ਖੁਸ਼ੀਆਂ ਤਾਂ ਮਨਾਉਣੀਆਂ ਬਹੁਤ ਦੂਰ ਦੀ ਗੱਲ ਰਹਿ ਗਈ, ਅਸੀਂ ਤਾਂ ਹੱਸਣਾ ਹੀ ਭੁੱਲ ਗਏ। ਸੋ ਦੋਸਤੋ, ਮੈਂ ਫਿਰ ਉਹ ਸਾਰੇ ਅਮਰੀਕਨ ਮੇਰੇ ਸਿੱਖ ਭਾਈਚਾਰੇ ਦੇ ਵੀਰ ਭੈਣ ਭਰਾ ਸਾਰੇ ਇਹ ਸਨਮਾਨ ਦੇ ਹੱਕਦਾਰ ਹੈ, ਜਿਨ੍ਹਾਂ ਦੇ ਉੱਦਮ ਸਦਕਾ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਇਹ ਮਾਣ ਸਨਮਾਨ ਮਿਲਿਆ। ਜਿਹੜੇ ਬੱਚੇ ਉਹ ਸਕੂਲ ਦੇ ਵਿੱਚ ਪੜ੍ਹਨਗੇ, ਕਮ ਸੇ ਕਮ ਉਹ ਉਸ ਹੋਣੀ ਅਣਹੋਣੀ ਤੋਂ ਤਾਂ ਜਾਣੂ ਹੋਣਗੇ। ਉਹਨਾਂ ਨੂੰ ਪਤਾ ਤਾਂ ਲੱਗੂ ਨਾ ਸਰਦਾਰ ਜਸਵੰਤ ਸਿੰਘ ਖਾਲੜਾ ਕੌਣ ਸਨ ਤੇ ਉਹ ਕਿਸ ਕੰਮ ਲਈ ਤੁਰੇ ਸਨ, ਕਿਸ ਕੰਮ ਵਾਸਤੇ ਉਹਨਾਂ ਨੇ ਆਪਣੇ ਆਪ ਨੂੰ ਪ੍ਰਵਾਨ ਕੌਮ ਦੇ ਉੱਤੋਂ ਦੀ ਕੁਰਬਾਨ ਕੀਤਾ, ਉਹਨਾਂ ਦੀ ਸ਼ਹਾਦਤ ਹੋਈ। ਜਦੋਂ ਕਿਤੇ ਪਰਤਾਂ ਖੁੱਲਣਗੀਆਂ, ਜਦੋਂ ਕਿਤੇ ਤੇ ਇਤਿਹਾਸ ਲਿਖਿਆ ਜਾਊਗਾ, ਇਹਦੇ ਵਿੱਚ ਗੱਦਾਰਾਂ ਦਾ ਵੀ ਇੱਕ ਪੱਖ ਹੋਊਗਾ ਤੇ ਇੱਕ ਪੱਖ ਇਹਨਾਂ ਯੋਧਿਆਂ ਦਾ ਵੀ ਹੋਊਗਾ। ਤੇ ਸਟੇਟ ਜਿਹੜੀ ਹੈ, ਜਿਵੇਂ ਹੁਣ ਪੰਜਾਬ ਦੀ ਧਰਤੀ ਤੇ ਇਹਨਾਂ ਲੋਕਾਂ ਨੂੰ ਕਿਉਂ ਨਹੀਂ ਮਾਣ ਸਨਮਾਨ ਮਿਲਿਆ? ਹੁਣ ਅਮਰੀਕੋ ਵਰਗੇ ਸ਼ੌਰੀਆ ਚੱਕਰ ਕਿਵੇਂ ਲੈ ਗਏ? ਬੀਬੀ ਅਮਰੀਕੋ ਵਰਗੇ ਬੀਬੀ ਅਮਰੀਕੋ ਬਣ ਗਈ, ਇੱਕ ਸਤਿਕਾਰ ਦੀ ਪਾਤਰ ਸਟੇਟ ਦੀਆਂ ਨਜ਼ਰਾਂ 'ਚ ਬਣੀ। ਉਹਦਾ ਕਿਰਦਾਰ ਕੀ ਹੈ? ਜਾ ਕੇ ਕਿਤੇ ਉਸੇ ਇਲਾਕੇ 'ਚ ਪੁੱਛੋ, ਉਸੇ ਇਲਾਕੇ ਦੇ ਵਿੱਚੋਂ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਆਉਂਦੇ ਆ, ਉਸੇ ਇਲਾਕੇ 'ਚ ਉਹ ਆਉਂਦੀ ਆ। ਪੂਹਲੇ ਬਾਰੇ ਕੋਈ ਸਿੱਖ ਭੁੱਲਿਆ ਨਹੀਂ ਹੈ, ਬੱਚਾ ਬੱਚਾ ਉਹਦੇ ਬਾਰੇ ਜਾਣਦਾ।
ਉਹਨੂੰ ਸ਼ੌਰੀਆ ਚੱਕਰ ਮਿਲਦਾ, ਸਟੇਟ ਕਿੱਡਾ ਵੱਡਾ ਕਰਦੀ ਹੈ ਉਹਨੂੰ, ਉਹਦਾ ਉਹਦਾ ਕਿਰਦਾਰ ਕੀ ਹੈ, ਕਦੇ ਜਾ ਕੇ ਵੇਖੋ ਉਸ ਇਲਾਕੇ 'ਚ। ਤੇ ਉਹਦੇ ਬਦਲੇ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਜੀ ਦਾ ਕੀ ਕਿਰਦਾਰ ਹੈ? ਅਸੀਂ ਕਿਉਂ ਵਿਸਾਰਤਾ ਇਹਨਾਂ ਲੋਕਾਂ ਨੂੰ? ਇਹਨਾਂ ਸ਼ਖਸੀਅਤਾਂ ਦੀ ਅਸੀਂ ਅਸੀਂ ਕੌਮ ਨੇ ਕਦਰ ਕਿਉਂ ਨਹੀਂ ਪਾਈ? ਸੋਚਣ ਵਾਲੀ ਗੱਲ ਇੱਥੇ ਵੀ ਹੈ, ਜੇ ਸਟੇਟ ਇੱਕ ਦੀ ਕਦਰ ਕਰ ਰਹੀ ਹੈ ਤੇ ਕੌਮ ਆਪਣੇ ਆਪਣੇ ਰੀਅਲ ਹੀਰੋ ਦੀ ਕਦਰ ਕਿਉਂ ਨਹੀਂ ਕਰ ਰਹੀ? ਤੇ ਜਿਹੜੇ ਆਹ ਜਿਹੜੇ ਨੌਜਵਾਨ ਜਿਹੜੇ ਜਿਹੜੇ ਨਾ ਕਿਸੇ ਕਿਸੇ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ ਸੀ, ਜਿਹੜੇ ਇਹ ਭੇਟ ਚੜ੍ਹ ਗਏ, ਕਦੇ ਕੋਈ ਇਹਨਾਂ ਦੇ ਪ੍ਰਤੀ ਵੀ ਦੋ ਲਫ਼ਜ਼ ਬੋਲੂਗਾ? ਜਿਹੜੇ ਰੇਲ ਗੱਡੀਆਂ ਦੇ ਵਿੱਚ ਸੁੱਤੇ ਪਏ ਸਫ਼ਰ ਕਰਦੇ ਮਾਰਤੇ, ਜ਼ਿੰਮੇਵਾਰੀਆਂ ਚੱਕੀਆਂ, ਫਿਰ ਮੰਨੋ ਸਟੇਟ ਦੇ ਲੋਕ ਸਨ। ਤਿੰਨ ਤਿੰਨ ਹਜ਼ਾਰ ਕਤਲ ਕਰਨ ਵਾਲੇ ਬੰਦੇ, ਜ਼ਿੰਮੇਵਾਰੀਆਂ ਚੱਕਣ ਵਾਲੇ ਬੰਦੇ ਤੇ ਤਿੰਨਾਂ ਤਿੰਨਾਂ ਸਾਲਾਂ 'ਚ ਜੇਲ੍ਹਾਂ ਤੋਂ ਬਾਹਰ ਆ ਕੇ ਘਰਾਂ 'ਚ ਬੈਠੇ ਆ, ਅਰਬਾਂ ਖਰਬਾਂ ਪਤੀ ਬਣੇ ਬੈਠੇ ਆ। ਕਦੇ ਉਹਨਾਂ ਨੂੰ ਸਵਾਲ ਤਾਂ ਕਰ ਲਓ ਇਹਨਾਂ ਚੀਜ਼ਾਂ ਦੇ ਉੱਤੇ। ਮੈਂ ਤਾਂ ਹਮੇਸ਼ਾ ਸੱਚ ਬੋਲੂੰਗਾ ਔਰ ਸੱਚੀ ਗੱਲ ਕਰੂੰਗਾ, ਕੋਈ ਕੁਛ ਕਵੇ, ਕਦੇ ਮੁਨਕਰ ਨਹੀਂ ਹੁੰਦੇ ਕਿਸੇ ਚੀਜ਼ ਤੋਂ। ਅਸੀਂ ਨਫ਼ਰਤ ਹੀ ਸਹੇੜੀ ਆ, ਜੇ ਸਾਡੇ ਹੱਥ 'ਚ ਕੋਈ ਹਥਿਆਰ ਆ ਗਿਆ, ਅਸੀਂ ਨਫ਼ਰਤ ਤੋਂ ਬਿਨਾਂ ਕੀਤਾ ਹੀ ਕੁਛ ਨਹੀਂ। ਉਹਦੇ 'ਚ ਸਾਨੂੰ ਮਿਲਿਆ ਕੀ? ਉਹਦੇ ਵਿੱਚੋਂ ਸਾਡੇ ਲੋਕਾਂ ਨੇ ਕਿੰਨੀ ਪੀੜ ਝੱਲੀ। ਕਦੇ ਉਹਨਾਂ ਪਰਿਵਾਰਾਂ ਨਾਲ ਜਾ ਕੇ ਬਹਿ ਕੇ ਦੇਖੋ, ਉਹਨਾਂ ਨਾਲ ਗੱਲ ਕਰਕੇ ਦੇਖੋ ਕਿਹੜੀ ਪੀੜ 'ਚੋਂ ਉਹ ਗੁਜ਼ਰੇ ਆ। ਤੇ ਅੱਜ ਫੇਰ ਨੌਜਵਾਨੀ ਨੂੰ ਉਸੇ ਹੀ ਰਾਹ ਵੱਲ ਧੱਕਿਆ ਜਾ ਰਿਹਾ, ਉਸੇ ਪੀੜ ਦੇ ਵੱਲ ਤੋਰਿਆ ਜਾ ਰਿਹਾ। ਕੀ ਅਸੀਂ ਇਹ ਕਸਮ ਹੀ ਖਾਧੀ ਹੋਈ ਵੀ ਅਸੀਂ ਮਰਨ ਵਾਸਤੇ ਜੰਮੇ ਆ? ਕਦੇ ਅਸੀਂ ਦਿਮਾਗ ਤੋਂ ਕੰਮ ਹੀ ਨਹੀਂ ਲੈਣਾ। ਜੇ ਕਿਸੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ, ਉਹ ਅੱਗੋਂ ਕਹਿਣਗੇ ਡਰਪੋਕ। ਡਰਪੋਕ ਹੋਣਾ ਹੋਰ ਗੱਲ ਹੁੰਦੀ ਹੈ, ਬੁਜ਼ਦਿਲ ਹੋਣਾ ਹੋਰ ਗੱਲ ਹੁੰਦੀ। ਦਲੇਰੀ, ਲੋੜ ਤੋਂ ਵੱਧ ਦਲੇਰੀ ਬੇਵਕੂਫੀ ਦਾ ਦੂਜਾ ਨਾਂ ਹੈ। ਜੰਗ ਇੱਕ ਸ਼ਬਦਾਂ ਦੀ ਹੁੰਦੀ ਹੈ, ਇੱਕ ਮੈਦਾਨੀ ਹੁੰਦੀ ਹੈ। ਸ਼ਬਦੀ ਜੰਗ ਵਾਲੇ ਕਦੇ ਮੈਦਾਨਾਂ 'ਚ ਨਹੀਂ ਖੜਦੇ ਤੇ ਮੈਦਾਨਾਂ 'ਚ ਜੰਗ ਲੜਨ ਵਾਲੇ ਕਦੇ ਸ਼ਬਦਾਂ ਦੀ ਜੰਗ ਨਹੀਂ ਲੜਦੇ। ਸੋ ਇਸ ਕਰਕੇ ਆਪਦੀ ਨੌਜਵਾਨ ਪੀੜ੍ਹੀ ਨੂੰ ਇੱਥੋਂ ਤੱਕ ਸਿੱਖਿਅਤ ਜ਼ਰੂਰ ਕਰੋ ਕਿ ਉਹ ਆਪਣੇ ਆਪ ਪ੍ਰਤੀ ਸੁਚੇਤ ਹੋਣ, ਆਪਦੀ ਕੌਮ ਦੇ ਪ੍ਰਤੀ ਸੁਚੇਤ ਹੋਣ, ਆਪਣੇ ਧਰਮ ਦੇ ਪ੍ਰਤੀ ਸੁਚੇਤ ਹੋਣ। ਇਹੋ ਜਿਹੇ ਕਤਲੇਆਮ ਦੇ ਵਿੱਚੋਂ ਨਾ ਕਦੇ ਅੱਜ ਕੁਛ ਮਿਲਿਆ ਨਾ ਸਵਾਏ ਮਾਵਾਂ ਦੀਆਂ ਕੁੱਖਾਂ ਉਜਾੜਨ ਤੋਂ, ਚਾਹੇ ਉਹ ਕਿਸੇ ਵੀ ਧਿਰ ਦਾ ਬੰਦਾ ਸੀ, ਸੀ ਤਾਂ ਪੰਜਾਬੀ ਨਾ। ਤੇ ਬਹੁਤੇ ਲੋਕ ਉਹ ਭੇਟ ਚੜ੍ਹੇ ਆ ਜਿਨ੍ਹਾਂ ਦਾ ਕਿਸੇ ਨਾਲ ਵੀ ਕੋਈ ਸੰਬੰਧ ਨਹੀਂ ਸੀ।
ਜਿਵੇਂ ਮੈਂ ਹੁਣ ਪਿੱਛੇ ਆ ਗੱਲ ਕਰਕੇ ਹਟਿਆ ਵੀ ਜਿਹੜੇ ਉੱਨੀ ਨੌਜਵਾਨ ਕਿਵੇਂ ਘਰਾਂ 'ਚੋਂ ਉਹਨਾਂ ਦੀਆਂ ਮਾਵਾਂ ਨੇ ਤੋਰੇ ਤੇ ਕਿਵੇਂ ਮਿੱਟੀ ਬਣਾ ਕੇ ਉਹਨਾਂ ਮਾਵਾਂ ਦੀਆਂ ਝੋਲੀਆਂ 'ਚ ਤੁਸੀਂ ਪਾਤੇ, ਕੋਈ ਦੱਸ ਸਕਦਾ ਉਹਨਾਂ ਬੱਚਿਆਂ ਦਾ ਕਸੂਰ ਕੀ ਸੀ? ਸਿਰਫ ਕੀ ਕੀ ਸੀ? ਇੱਕ ਇਲੈਕਸ਼ਨ ਕੈਂਸਲ ਕਰਾਉਣ ਵਾਸਤੇ। ਕੋਈ ਹੋਰ ਰਾਹ ਨਹੀਂ ਚੁਣਿਆ ਜਾ ਸਕਦਾ ਸੀ? ਕੋਈ ਹੋਰ ਵਿਰੋਧ ਨਹੀਂ ਸੀ ਕੀਤਾ ਜਾ ਸਕਦਾ? ਜੇ ਉੱਨੀ ਸੌ ਬਾਨਵੇਂ 'ਚ ਬਾਈਕਾਟ ਕੀਤਾ ਗਿਆ ਤਾਂ ਉੱਨੀ ਸੌ ਉਨਾਨਵੇਂ ਵਿੱਚ ਵੀ ਬਾਈਕਾਟ ਕੀਤਾ ਜਾ ਸਕਦਾ ਸੀ। ਤੇ ਫਿਰ ਅਗਲੇ ਇਹੀ ਅਮਰੀਕ ਕੌਰ ਵਰਗੀਆਂ ਨੂੰ ਫਿਰ ਅਗਲੀ ਸਟੇਟ ਇਸੇ ਤਰ੍ਹਾਂ ਹੀ ਅੱਗੇ ਲੈ ਕੇ ਆਉਂਦੀ ਹੈ। ਅਮਰੀਕ ਕੌਰ ਪੂਹਲੇ ਦੇ ਨਾਲ ਜਦੋਂ ਉਹਦਾ ਸੰਪਰਕ ਹੁੰਦਾ, ਛੋਟਾ ਮੋਟਾ ਸ਼ਰਾਬ ਸ਼ਰੂਬ ਵੇਚਣ ਦਾ ਧੰਦਾ ਕਰਨ ਵਾਲੀ, ਕਿਸ ਤਰ੍ਹਾਂ ਫਿਰ ਉਹਨੂੰ ਪੂਹਲੇ ਦੇ ਨਾਲ ਉਹਦਾ ਗੱਠਜੋੜ ਹੋਣ ਤੋਂ ਬਾਅਦ ਕਿਵੇਂ ਉਹ ਥਾਣਿਆਂ ਦੇ ਵਿੱਚ ਕੰਮ ਧੰਦੇ ਕਰਾਉਂਦੀ ਹੈ, ਕਿਵੇਂ ਉਹ ਕਬਜ਼ੇ ਕਰਦੀ ਹੈ, ਕਿਵੇਂ ਉਹ ਇਹ ਮੁੜ ਕੇ ਮੁੰਡਿਆਂ ਦੀਆਂ ਮੁਖਬਰੀਆਂ ਕਰਦੀ ਹੈ, ਕਿਵੇਂ ਮੁੜ ਕੇ ਆਪ ਮਾਰਨ ਲੱਗਦੀ ਹੈ, ਆਪ ਇਹਨਾਂ ਲੋਕਾਂ ਦੇ ਨਾਲ ਰਲ ਕੇ ਕਤਲੇਆਮ ਕਰਦੇ ਤੇ ਸਟੇਟ ਉਹਨੂੰ ਪ੍ਰਮੋਟ ਕਰਦੀ। ਉਹਨਾਂ ਨੂੰ ਕੀ ਨਾਮ ਦਿੱਤੇ? ਸ਼ੌਰੀਆ ਚੱਕਰ। ਇੱਕ ਪਾਸੇ ਬਾਰਡਰ ਤੇ ਲੜਨ ਵਾਲੇ ਨੂੰ ਇਹ ਇਹ ਨਾਮ ਮਿਲਦੇ, ਇੱਕ ਪਾਸੇ ਇਹਨਾਂ ਲੋਕਾਂ ਨੂੰ ਇਹ ਨਾਮ ਮਿਲਦੇ। ਇਹ ਕੁਛ ਸਟੇਟ ਕਰਦੀ ਹੁੰਦੀ ਹੈ, ਸਟੇਟ ਆਹ ਕੁਛ ਕਰਦੀ ਹੁੰਦੀ ਹੈ। ਤੁਹਾਡੇ ਰੀਅਲ ਹੀਰੋ ਤੋਂ ਕਿਵੇਂ ਮਿੱਟੀਆਂ ਪਾਉਣੀਆਂ ਸਟੇਟ ਇਹ ਕੁਛ ਕਰ। ਆ ਪਿੱਛੇ ਜੋ ਤੇ ਫਿਲਮ ਬਣਾਉਣ ਲੱਗੇ ਸੀ, ਪਤਾ ਨਹੀਂ ਲੋਕਾਂ ਨੇ ਵਿਰੋਧ ਵਿਰਾਧ ਕੀਤਾ ਤੇ ਸ਼ਾਇਦ ਉਹ ਨਹੀਂ ਬਣੀ। ਉਸ ਫਿਲਮ ਤੋਂ ਕਿਸੇ ਨੂੰ ਕੀ ਸੇਧ ਮਿਲਣੀ ਸੀ, ਕੋਈ ਦੱਸ ਸਕਦਾ? ਪਹਿਲਾਂ ਸਟੇਟ ਇਹਨਾਂ ਨੂੰ ਪਾਲਦੀ ਆ, ਫਿਰ ਇਹਨਾਂ ਨੂੰ ਸਟੇਟ ਖਤਮ ਕਿਵੇਂ ਕਰਦੀ, ਪੂਹਲੇ ਦਾ ਰਿਜ਼ਲਟ ਤੁਹਾਡੇ ਸਾਹਮਣੇ ਆ। ਸਟੇਟ ਦੇ ਸੰਦ ਬਣਨ ਨਾਲੋਂ ਆਪਦੀ ਕੌਮ ਦੇ ਲਈ ਕੁਛ ਕਰ ਲਓ, ਆਪਣੀ ਧਰਤੀ ਲਈ ਕੁਛ ਕਰ ਲਓ। ਤੇ ਅੱਜ ਕੱਲ੍ਹ ਜਿਹੜੇ ਤੁਹਾਡੇ ਅੱਗੇ ਪਿੱਛੇ ਆ ਰਹੇ ਆ ਨਾ, ਜਿਹੜੇ ਨਕਲੀ ਸੂਰਮੇ, ਨਕਲੀ ਯੋਧੇ, ਇਹ ਸਭ ਸਟੇਟ ਦੇ ਪੈਦਾ ਕੀਤੇ ਹੋਏ ਇਹ ਲੋਕ ਨੇ ਜਿਹੜੇ ਤੁਹਾਨੂੰ ਭੰਬਲ ਭੂਸਿਆਂ 'ਚ ਪਾਇਆ ਹੋਇਆ। ਜਿਹਨਾਂ ਲੋਕਾਂ ਤੁਹਾਨੂੰ ਸਮਝ ਹੀ ਨਹੀਂ ਲੱਗ ਰਹੀ ਕਿ ਅਸੀਂ ਕਿਹਦੇ ਮਗਰ ਚੱਲੀਏ ਤੇ ਕਿਹਦੇ ਨਾ ਚੱਲੀਏ। ਇਸ ਕਰਕੇ ਦੂਸਰੀ ਗੱਲ ਮੈਂ ਲੜਕੀਆਂ ਨੂੰ ਵੀ ਬੇਨਤੀ ਕਰਦਾ, ਇਹ ਜਿਹੜੀ ਮੈਂ ਜਿਹੜੀ ਇਹ ਗੱਲ ਕਰਨ ਲੱਗਿਆ, ਜਿਹੜੀਆਂ ਕੁੜੀਆਂ ਮਾਪਿਆਂ ਤੋਂ, ਆਪਦੇ ਮਾਪਿਓ ਤੋਂ ਬਾਹਰ ਜਾ ਕੇ ਆਪਣੀ ਮਰਜ਼ੀ ਨਾਲ ਸ਼ਾਦੀਆਂ ਕਰਾਉਂਦੀਆਂ, ਜਿੱਥੇ ਉਹ ਮਾਪਿਆਂ ਦੀ ਇੱਜ਼ਤ ਆ ਰੋਲਦੀਆਂ ਹੀ ਰੋਲਦੀਆਂ, ਤੇ ਥੋੜ੍ਹੇ ਜਿਹੇ ਸਮੇਂ ਬਾਅਦ ਆਪ ਕਿਵੇਂ ਰੁਲਦੀਆਂ, ਮੇਰੇ ਕੋਲੇ ਇੱਕ ਮਿਸਾਲ ਨਹੀਂ, ਕਈ ਮਿਸਾਲਾਂ ਜਿਹਨਾਂ ਦੀਆਂ ਮੈਂ ਖੁਦ ਪੜਤਾਲਾਂ ਕੀਤੀਆਂ। ਅਕਾਲਸਰ ਰੋਡ ਤੇ ਇੱਕ ਮੋਗੇ ਦੀ ਬੱਚੀ, ਉਹ ਮੋਗੇ ਦੇ ਲੋਕਾਂ ਨੇ ਦੇਖੀ ਦੀਆਂ ਦੋਵੇਂ ਬਾਹਾਂ ਆ ਜਿਹੜੀਆਂ ਇੱਥੋਂ ਪੱਟੀਆਂ ਨਾਲ ਬੰਨੀਆਂ ਹੁੰਦੀਆਂ ਸੀ।
ਇੱਕ ਬਾਪ, ਮਜਬੂਰ ਬਾਪ ਉਹਨੂੰ ਥਾਣੇ 'ਚ ਮੇਰੇ ਕੋਲ ਲੈ ਕੇ ਆਉਂਦਾ ਹੁੰਦਾ ਸੀ। ਕਿਸੇ ਲੰਡਰ ਨਾਲ ਵਿਆਹ ਕਰਾ ਲਿਆ ਉਸ ਕੁੜੀ ਨੇ ਤੇ ਉਹ ਕੁੜੀ ਉਹਨੇ ਟੀਕੇ ਲਾਉਣ ਲਾ ਲਈ। ਐਡੀ ਸਿਆਣੀ, ਇੰਨੀ ਪੜ੍ਹੀ ਲਿਖੀ ਲੜਕੀ, ਐਮ ਬੀ ਏ ਕੀਤੀ ਹੋਈ ਲੜਕੀ, ਤੇ ਉਹਦੇ ਜਿਹਦੇ ਨੇ ਜਿਹਨੂੰ ਆਪਦਾ ਜ਼ਿੰਦਗੀ ਦਾ ਸਹਾਰਾ ਮੰਨ ਕੇ ਤੁਰੀ, ਜਿਹਨੂੰ ਆਪਦੀ ਜ਼ਿੰਦਗੀ ਦਾ ਹਮ ਸਫਰ ਬਣਾ ਕੇ ਤੁਰੀ, ਉਹਨੇ ਦਿੱਤਾ ਅੱਗੋਂ ਕੀ? ਅਖੀਰ ਤੇ ਅੱਗੇ ਝੱਲੀ ਉਸੇ ਬਾਪ ਨੇ ਜਿਹਨੂੰ ਠੁਕਰਾ ਕੇ ਘਰੋਂ ਗਈ ਸੀ। ਤਾਂ ਇੰਨੀਆਂ ਇੰਨੀਆਂ ਬਾਹਾਂ ਉਹਦੀਆਂ ਗਲੀਆਂ ਹੋਈਆਂ ਸੀ ਸਾਰੀਆਂ ਸਰਿੰਜਾਂ ਦੇ ਨਾਲ। ਤੇ ਮੁੜ ਕੇ ਉਹੀ ਬਾਪ ਇੱਕ ਉਹਦੀ ਗਾਂਹ ਛੋਟੀ ਜਿਹੀ ਬੱਚੀ ਨੂੰ ਜਦੋਂ ਕੁੱਛੜ ਚੱਕ ਕੇ ਮੇਰੇ ਕੋਲੇ ਰੋਂਦਾ ਹੀ ਆਉਂਦਾ ਹੁੰਦਾ ਸੀ, ਤੇ ਜਿਹਦੇ ਉਹ ਮਗਰ ਲੱਗੀ ਸੀ ਉਹ ਉਦੋਂ ਵੀ ਗਰਕਿਆ ਹੋਇਆ ਸੀ। ਤੇ ਸ਼ਾਇਦ ਉਸ ਵੇਲੇ ਸਿਵਾਏ ਪਛਤਾਵੇ ਤੋਂ ਕੁਛ ਵੀ ਨਹੀਂ ਪੱਲੇ ਹੁੰਦਾ। ਇਹ ਅਲਾਮਤਾਂ ਕੁਛ ਆ ਸਾਧਾਂ ਦੇ ਡੇਰਿਆਂ ਤੋਂ ਚੁੰਬੜਦੀਆਂ, ਕੁਛ ਜਦੋਂ ਅਸੀਂ ਲੋੜ ਤੋਂ ਵੱਧ ਬੱਚਿਆਂ ਨੂੰ ਖੁੱਲ੍ਹ ਦਿੰਦੇ ਹਾਂ। ਸਾਡੇ ਕਿਰਦਾਰ ਜਿਹੜੇ ਖਤਮ ਹੋਏ, ਅਸੀਂ ਪੰਜਾਬੀਆਂ ਨੇ ਸਾਡਾ ਅੱਜ ਤੱਕ ਜਦੋਂ ਸਾਡਾ ਸਿਰ ਉੱਚਾ ਹੋਇਆ, ਸਾਡੇ ਕਿਰਦਾਰ ਕਰਕੇ ਉੱਚਾ ਹੋਇਆ। ਮੈਂ ਕਿਸੇ ਦਿਨ ਆਪਣੇ ਪਰਿਵਾਰ ਦੀ ਵੀਡੀਓ ਕਰੂੰਗਾ, ਮੈਂ ਆਪ ਆਪਣੇ ਵਿਆਹ ਦੀ ਗੱਲ ਕਰੂੰਗਾ ਤੁਹਾਡੇ ਨਾਲ। ਜਦੋਂ ਮੈਂ ਆਪਣੀ ਵਾਈਫ ਨੂੰ ਦੇਖਣ ਵਾਸਤੇ ਗਿਆ ਤੇ ਮੇਰੀ ਦਾਦੀ ਨੇ ਮੈਨੂੰ ਤਕੀਦ ਕੀਤੀ ਸੀ ਕਿ ਚਾਰ ਭੈਣਾਂ ਉਹ ਕੁੜੀਆਂ, ਤੇ ਵੇਖੀ ਕਿਤੇ ਦੇਖ ਕੇ ਜਵਾਬ ਨਾ ਦੇ ਦੀਂ। ਤੇ ਜਵਾਬ ਦਿੱਤਾ ਉਹਨਾਂ ਤਾਂ ਪਿੰਡ ਨਹੀਂ ਪਹੁੰਚਿਆ ਜਾਣਾ ਅਗਲਿਆਂ ਤੋਂ ਵੀ ਸਾਡੀ ਲੜਕੀ ਵੇਖ ਕੇ ਜਵਾਬ ਦਿੱਤਾ। ਤੇਰੇ ਆਪਣੇ ਭੈਣ ਨਹੀਂ, ਲੋਕੀ ਕਹਿਣਗੇ ਹੰਕਾਰੇ ਆ। ਇਹ ਮਾਂ ਪਿਓ ਦੀਆਂ ਨਸੀਹਤਾਂ ਹੁੰਦੀਆਂ ਸੀ। ਤੇ ਸਤਿਕਾਰ ਕੀ ਹੁੰਦਾ? ਮੇਰੀ ਮਦਰ ਮੇਰੇ ਨਾਲ ਬੈਠੂਗੀ, ਮੇਰੀ ਸੱਸ ਵੀ ਇਧਰ ਨਾਲ ਬਿਠਾ ਕੇ ਵੀਡੀਓ ਪਾਊਂ। ਤੇ ਮੈਂ ਆਪਣੀ ਮਾਂ ਨੂੰ ਪੁੱਛਿਆ, ਮੈਂ ਕਿਹਾ ਮਾਤਾ ਤੂੰ ਲੜਕੀ ਵੇਖ ਲਈ? ਕਹਿੰਦੀ ਪੁੱਤ ਮੈਂ ਕੀ ਵੇਖਣਾ, ਬੇਬੇ ਜੀ ਨੇ ਵੇਖ ਲਈ, ਵੱਡੀ ਬੇਜੀ ਨੇ। ਇਹ ਸੀ ਸਤਿਕਾਰ। ਜਿਹਨੇ ਨੂੰਹ ਲੈ ਕੇ ਆਉਣੀ ਉਹ ਵੀ ਆਪਦੀ ਸੱਸ ਉੱਤੇ ਫੈਸਲਾ ਸੁੱਟ ਰਹੀ ਹੈ ਵੀ ਪੁੱਤ ਜਦੋਂ ਬੇਜੀ ਨੇ ਵੇਖ ਲਈ ਮੈਂ ਕੀ ਦੇਖਣਾ। ਇਹ ਹੁੰਦੀ ਸੀ ਘਰ ਦੀ ਸ਼ਰਮ, ਲੱਜ, ਇੱਜ਼ਤ। ਉਹ ਉਹ ਜਿਹੜੀਆਂ ਇਹ ਰਿਸ਼ਤੇ ਹੁੰਦੇ ਆ, ਇਹ ਹੁੰਦੇ ਆ ਰਿਸ਼ਤੇ, ਇਹਨਾਂ ਰਿਸ਼ਤਿਆਂ ਚੋਂ ਘਰ ਬਣਦੇ ਆ, ਮਕਾਨ ਨਹੀਂ। ਤੇ ਫਿਰ ਘਰਾਂ ਦੇ ਵਿੱਚ ਦੇਵਤੇ ਹੋਣਗੇ ਫਿਰ ਇਹੋ ਜਿਹੇ ਘਰਾਂ 'ਚ ਨਾ ਉੱਥੇ ਲੜਾਈ ਝਗੜਾ ਹੋਊਗਾ, ਨਾ ਕੋਈ ਸਿਰਦਰਦੀ ਹੋਊਗੀ ਤੇ ਨਾ ਹੀ ਉੱਥੇ ਕੋਈ ਚਿੰਤਾ ਹੋਊਗੀ। ਮੈਂ ਮਾਣ ਨਹੀਂ ਕਰਦਾ, ਕਦੇ ਆਇਓ ਮੇਰੇ ਕੋਲੇ, ਤੁਸੀਂ ਦੇਖੋਗੇ ਘਰ ਹੁੰਦਾ ਕੀ ਹੈ, ਘਰ ਨੂੰ ਘਰ ਕਹਿੰਦੇ ਕੀ ਨੂੰ। ਤੁਹਾਨੂੰ ਬਣਾਉਟੀ ਪੁਣਾ, ਸ਼ੋਸ਼ੇਬਾਜ਼ੀ ਕੁਛ ਨਹੀਂ ਲੱਭੂਗਾ ਘਰ ਚੋਂ।
ਅਗਲੀ ਵੀਡੀਓ ਇਹਦੇ ਤੇ ਅਗਲਾ ਪਾਰਟ ਕਰਾਂਗੇ। ਦਿਓ ਆਗਿਆ, ਅੱਜ ਇੰਨੀ ਗੱਲ ਹੀ ਕਰਨੀ ਸੀ ਤੁਹਾਡੇ ਨਾਲ, ਕਿਉਂਕਿ ਕੁਝ ਗੱਲਾਂ ਜਦੋਂ ਆਪਾਂ ਪੜ੍ਹਦੇ ਹਾਂ ਤੇ ਕਈ ਗੱਲਾਂ ਸੁਣਦੇ ਹਾਂ, ਕਈ ਕਈ ਗੱਲਾਂ ਦੇ ਨਾਲ ਤੁਹਾਡੇ ਮਨ ਨੂੰ ਸਕੂਨ ਮਿਲਦਾ। ਜਿਵੇਂ ਕੈਲੀਫੋਰਨੀਆ ਇਹ ਸਕੂਲ ਖੁੱਲ੍ਹਿਆ, ਸਕੂਨ ਮਿਲਿਆ, ਚਲੋ ਕਿਸੇ ਨੇ ਤਾਂ ਕਦਰ ਪਾਈ। ਦੂਜੇ ਪਾਸੇ ਜਦੋਂ ਇਹੋ ਜਿਹੇ ਲੋਕਾਂ ਦੀਆਂ ਕੋਈ ਸਟੋਰੀ ਸੁਣਦੇ ਆ, ਅੱਜ ਉਹਨਾਂ ਬੱਚਿਆਂ ਦੀ ਯਾਦ ਆ ਗਈ ਥਾਪਰ ਕਾਲਜ ਵਾਲਿਆਂ ਦੀ। ਅੱਜ ਕੁਛ ਨਹੀਂ ਸੀ ਬੋਲਣ ਨੂੰ ਦਿਲ ਕਰਦਾ, ਤੁਹਾਡੇ ਨਾਲ ਦਿਲ ਦੀ ਸਾਂਝ ਪਾਈ ਹੈ। ਬੇਸ਼ੱਕ ਕੋਈ ਮਾੜਾ ਕਵੇ, ਚੰਗਾ ਕਵੇ, ਪਰ ਮੈਨੂੰ ਦੱਸਿਓ ਜ਼ਰੂਰ ਇਹਨਾਂ ਮਰਨ ਵਾਲੇ ਲੋਕਾਂ ਦਾ ਕਸੂਰ ਕੀ ਸੀ? ਕਿਹੜੀ ਉਹਨਾਂ ਨੇ ਅੜਚਣ ਪੈਦਾ ਕਰ ਦਿੱਤੀ ਜਿਹੜੀ ਕਿ ਉਹਨਾਂ ਦੇ ਮਾਰੇ ਬਿਨਾਂ ਪੂਰੀ ਨਹੀਂ ਸੀ ਹੁੰਦੀ? ਅਸੀਂ ਇਨਸਾਨ ਦੀ ਜ਼ਿੰਦਗੀ ਏਡੀ ਸਸਤੀ ਕਿਉਂ ਬਣਾ ਦਿੱਤੀ? ਕੱਲ੍ਹ ਵਾਲੀ ਵੀਡੀਓ ਜਿਹੜਾ ਅਮਰੀਕਾ 'ਚ ਐਕਸੀਡੈਂਟ ਹੋਇਆ ਬਨਾਮ ਇੱਕ ਆਪਣੇ ਪੰਜਾਬ ਦੇ ਐਕਸੀਡੈਂਟ ਦੀ ਗੱਲ ਉਦਾਹਰਨ ਦੇਊਂਗਾ ਤੁਹਾਨੂੰ। ਕਾਨੂੰਨ ਤਾਂ ਕਾਨੂੰਨ ਹੈ, ਕਾਨੂੰਨ ਕਿਹਨੂੰ ਕਹਿੰਦੇ ਉਹ ਤੇ ਗੱਲ ਕਰਾਂਗੇ। ਸਾਡੇ ਬੱਧਨੀ ਦੇ ਕੋਲ ਬੌਡੇ ਇੱਕ ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ ਪੰਜ ਜੀ ਕੇ ਘਰ ਦੇ ਮਾਰੇ ਗਏ ਸੀ ਤੇ ਡਰਾਈਵਰ ਦਾ ਕੋਈ ਕਸੂਰ ਨਹੀਂ ਸੀ ਟਿੱਪਰ ਵਾਲੇ ਦਾ, ਪਰ ਫਿਰ ਵੀ ਉਹਦੇ ਉੱਤੇ ਕਾਰਵਾਈ ਕਰਨੀ ਪਈ ਕਿਉਂਕਿ ਵੱਡੀ ਗੱਡੀ ਸੀ। ਕਈ ਵਾਰੀ ਪੱਖ ਦੇਖਣੇ ਪੈਂਦੇ ਆ, ਉਹਦੇ ਉੱਤੇ ਕੱਲ੍ਹ ਨੂੰ ਗੱਲ ਕਰਾਂਗੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।